ਪਹਿਲੇ ਤਿੰਨ ਦਿਨ ਲਈ ਫੁੱਲ ਸਟ੍ਰਾਈਕ ਤੋਂ ਕਨਵਰਟ ਕਰਕੇ ਹਾਫ ਸਟ੍ਰਾਈਕ, ਅੱਧੀਆਂ ਓਪੀਡੀਆਂ ਅੱਧੇ ਦਿਨ ਅੱਧੇ ਟਾਈਮ ਤੇ ਓਪੀਡੀ ਬੰਦ ਰਹਿਣਗੀਆਂ।
ਅੱਛਾ, ਹਾਫ ਸਟ੍ਰਾਈਕ ਨੂੰ ਥੋੜਾ ਐਕਸਪਲੇਨ ਕਰ।
ਪਹਿਲੇ ਹਾਫ ਪਹਿਲੇ ਪਹਿਲੇ ਹਾਫ ਜੋ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀਆਂ ਬੰਦ ਰਹਿਣਗੀਆਂ, ਗਿਆਰਾਂ ਤੋਂ ਦੋ ਖੁੱਲੀ ਰਹਿਣਗੀਆਂ ਓਪੀਡੀਆਂ ਤੇ ਉਸ ਤੋਂ ਬਾਅਦ ਮਰੀਜ਼ ਮਰੀਜ਼ ਦੇਖੇ ਜਾਣਗੇ। ਪਰ ਜੇ ਗਿਆਰਾਂ ਤਰੀਕ ਨੂੰ ਕੋਈ ਸਾਨੂੰ ਪੁਖਤਾ ਕਦਮ ਨਹੀਂ ਉਠਾਏ ਜਾਂਦੇ ਸਰਕਾਰ ਵੱਲੋਂ, ਤੇ ਅਸੀਂ ਬਾਰਾਂ ਤਰੀਕ ਤੋਂ ਜਿਹਨੂੰ ਕਹਿੰਦੇ ਨੇ ਕਿ ਇਨਡੈਫੀਨਿਟ ਸਟ੍ਰਾਈਕ, ਕੰਪਲੀਟ ਸਟ੍ਰਾਈਕ, ਪੂਰੀ ਤਰ੍ਹਾਂ ਓਪੀਡੀ ਬੰਦ ਵੀਰਵਾਰ ਤੋਂ ਬਾਰਾਂ ਤਰੀਕ ਤੋਂ ਕਰ ਦੇਵਾਂਗੇ। ਜੇ ਹਸਪਤਾਲ ਦੇ ਵਿੱਚ ਸਿਕਿਉਰਿਟੀ ਸੇਫਟੀ ਹੋਏਗੀ ਤਾਂ ਉਹਦੇ ਨਾਲ ਜੋ ਫਾਇਦਾ ਹੈ ਉਹ ਪੇਸ਼ੈਂਟਸ ਨੂੰ ਵੀ ਉਨਾ ਹੀ ਹੈ, ਉਨਾ ਹੀ ਡਾਕਟਰਸ ਨੂੰ ਵੀ ਹੈਗੀ ਹੈ, ਤੇ ਹੈਲਥ ਕੇਅਰ ਵਰਕਰ ਅਤੇ ਜੋ ਮਰੀਜ਼ ਨੇ ਉਹਨਾਂ ਦੋਨਾਂ ਨੂੰ ਹੀ ਇੱਕ ਵਧੀਆ ਸੇਫ ਐਨਵਾਇਰਮੈਂਟ ਮਿਲੂਗਾ।
ਜੀ
ਦੂਜਾ, ਅਸੀਂ ਇਹ ਕਹਿ ਰਹੇ ਸੀ ਕਿ ਜੇ ਸਰਕਾਰ ਦੀ ਇੱਕ ਇਹ ਜ਼ਿੰਮੇਵਾਰੀ ਹੈ ਕਿ ਉਹ ਨਿਯਮਿਤ ਤੌਰ ਤੇ ਡਾਕਟਰ ਭਰਤੀ ਵੀ ਕਰੇ ਤੇ ਜੋ ਡਾਕਟਰ ਇਸ ਡਿਪਾਰਟਮੈਂਟ 'ਚ ਹੈ ਉਹਨੂੰ ਰਿਟੇਨ ਵੀ ਕਰੇ।
ਜੀ
ਭਰਤੀਆਂ ਦੀ ਅਸੀਂ ਸਰਕਾਰ ਤੇ ਕਾਫੀ ਜ਼ੋਰ ਪਾ ਰਹੇ ਹਾਂ ਲਾਸਟ ਦੋ ਸਾਲ ਤੋਂ। ਬਿਨਾਂ ਡਾਕਟਰ ਤੋਂ ਮਿਲੇ ਦਵਾਈ ਤੋਂ ਬਗੈਰ ਮੁੜਦੇ, ਤੇ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਸਿਹਤ ਦੇ ਅਦਾਰੇ ਨੇ ਉਹਨਾਂ ਵਿੱਚੋਂ ਜੋ ਮਰੀਜ਼ ਆ ਜਾਏ ਇੱਕ ਵਾਰੀ, ਜਿਹਦਾ ਉਹ ਹੱਕ ਹੈ ਕਿ ਉਹ ਡਾਕਟਰ ਨੂੰ ਮਿਲ ਕੇ ਫ੍ਰੀ ਦਵਾਈ ਲੈ ਕੇ ਜਾਏ, ਤੇ ਉਹ ਉਹ ਡਾਕਟਰ ਨੂੰ ਮਰੀਜ਼ ਨੂੰ ਜ਼ਰੂਰ ਮਿਲੇ ਉੱਥੇ।
ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਰਕਾਰੀ ਹਸਪਤਾਲਾਂ ਤੇ ਡਿਸਪੈਂਸਰੀਆਂ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਜਾਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈਗੀ ਆ, ਕਿਉਂਕਿ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਨੌ, ਦਸ ਤੇ ਗਿਆਰਾਂ ਸਤੰਬਰ ਨੂੰ ਅੱਧਾ ਦਿਨ OPD ਬੰਦ ਰੱਖਣ ਦਾ। ਇਹ ਫੈਸਲਾ ਕਿਉਂ ਲਿਆ ਗਿਆ, ਕਿਉਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ, ਸਟ੍ਰਾਈਕ ਕਰਨੀ ਪੈ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਅਖਿਲ ਸਰੀਨ ਜੀ ਨੇ, ਪ੍ਰੈਜ਼ੀਡੈਂਟ ਨੇ ਯੂਨੀਅਨ ਦੇ, ਐਸੋਸੀਏਸ਼ਨ ਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰੀਨ ਸਾਹਿਬ, ਕੀ ਕਾਰਨ ਹੈਗਾ, ਕਿਉਂਕਿ ਲਗਾਤਾਰ ਜਦੋਂ ਤੋਂ ਕੋਲਕਾਤਾ ਦੇ ਵਿੱਚ ਜੇ ਇਨਸੀਡੈਂਟ ਹੋਇਆ ਤਾਂ ਡਾਕਟਰਸ ਲਗਾਤਾਰ ਹੜਤਾਲ ਦੇ ਉੱਤੇ ਜਾ ਰਹੇ ਨੇ।
ਜੀ
ਪਰੇਸ਼ਾਨੀ ਡਾਕਟਰਸ ਲਈ ਵੀ ਹੈ, ਨਾਲ ਨਾਲ ਪਰੇਸ਼ਾਨੀ ਮਰੀਜ਼ਾਂ ਦੇ ਲਈ ਵੀ ਹੈ। ਕਾਰਨ ਕੀ ਤੁਹਾਡੇ ਫੈਸਲੇ ਦਾ?
ਦੇਖੋ, ਸਾਡੇ ਦੋ ਤਿੰਨ ਮੁੱਖ ਕਾਰਨ ਨੇ ਇਹਦੇ ਵਿੱਚ ਜੋ ਸਾਡੇ ਮੁੱਦੇ ਸਰਕਾਰ ਨਾਲ ਡਿਸਕਸ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜੋ ਭਖਦਾ ਮੁੱਦਾ ਇਸ ਟਾਈਮ ਸਿਕਿਉਰਿਟੀ ਦਾ ਹੈ।
ਹੂੰ
ਅਸੀਂ ਸ਼ੁਰੂ ਤੋਂ ਇਹ ਕਹਿ ਰਹੇ ਹਾਂ ਕਿ ਜੇ ਹਸਪਤਾਲ ਦੇ ਵਿੱਚ ਸਿਕਿਉਰਿਟੀ ਸੇਫਟੀ ਹੋਏਗੀ ਤਾਂ ਉਹਦੇ ਨਾਲ ਜੋ ਫਾਇਦਾ ਹੈ ਉਹ ਪੇਸ਼ੈਂਟਸ ਨੂੰ ਵੀ ਉਨਾ ਹੀ ਹੈ, ਉਨਾ ਹੀ ਡਾਕਟਰਸ ਨੂੰ ਵੀ ਹੈਗੀ ਹੈ, ਤੇ ਹੈਲਥ ਕੇਅਰ ਵਰਕਰ ਅਤੇ ਜੋ ਮਰੀਜ਼ ਨੇ ਉਹਨਾਂ ਦੋਨਾਂ ਨੂੰ ਹੀ ਇੱਕ ਵਧੀਆ ਸੇਫ ਐਨਵਾਇਰਮੈਂਟ ਮਿਲੂਗਾ।
ਜੀ
ਦੂਜਾ, ਅਸੀਂ ਇਹ ਕਹਿ ਰਹੇ ਸੀ ਕਿ ਜੇ ਸਰਕਾਰ ਦੀ ਇੱਕ ਇਹ ਜ਼ਿੰਮੇਵਾਰੀ ਹੈ ਕਿ ਉਹ ਨਿਯਮਿਤ ਤੌਰ ਤੇ ਡਾਕਟਰ ਭਰਤੀ ਵੀ ਕਰੇ ਤੇ ਜੋ ਡਾਕਟਰ ਇਸ ਡਿਪਾਰਟਮੈਂਟ 'ਚ ਹੈ ਉਹਨੂੰ ਰਿਟੇਨ ਵੀ ਕਰੇ।
ਹੂੰ ਜੀ
ਭਰਤੀਆਂ ਦੀ ਅਸੀਂ ਸਰਕਾਰ ਤੇ ਕਾਫੀ ਜ਼ੋਰ ਪਾ ਰਹੇ ਹਾਂ ਲਾਸਟ ਦੋ ਸਾਲ ਤੋਂ।
ਹੂੰ
ਹੁਣ ਦੇਖਣ ਨੂੰ ਮਿਲ ਰਿਹਾ ਕਿ ਚਾਰ ਸੌ ਡਾਕਟਰਾਂ ਦੀ ਭਰਤੀ ਸਰਕਾਰ ਨੇ ਅਨਾਉਂਸ ਕਰਤੀ। ਅਸੀਂ
ਪਚਵੰਜਾ ਪਰਸੈਂਟ ਪੋਸਟਾਂ ਖਾਲੀ ਵੀ ਪਈਆਂ ਹੈ ਹਨਾ, ਤਾਂ ਉਹ ਇੰਨੇ ਵੱਡੇ ਪੱਧਰ ਤੇ ਲਾਰਜ ਸਕੇਲ ਦੇ ਉੱਤੇ ਜਦੋਂ ਪੋਸਟਾਂ ਖਾਲੀ ਹੋਣ ਤਾਂ ਫਿਰ ਹਸਪੀਟਲ ਦੇ ਵਿੱਚ ਜੋ ਸੁਵਿਧਾਵਾਂ ਨੇ, ਜੋ ਸੇਵਾਵਾਂ ਨੇ, ਉਹ ਤਾਂ ਜ਼ਾਹਿਰ ਤੌਰ ਤੇ ਇਫੈਕਟ ਹੋਣ।
ਜੀ ਬਿਲਕੁਲ ਇਫੈਕਟ ਪੈਂਦਾ ਜੀ। ਦੇਖੋ ਤੁਸੀਂ, ਐਮਬੀਬੀਐਸ ਡਾਕਟਰ ਦੀ ਘਾਟ ਹੈ ਤੇ ਜਿੰਨੇ ਵੀ ਮਾਹਰ ਡਾਕਟਰ ਨੇ, ਹੱਡੀਆਂ ਦੇ, ਚਮੜੀ ਦੇ, ਐਮਡੀ ਮੈਡੀਸਿਨ ਡਾਕਟਰ ਨੇ, ਅੱਖਾਂ ਦੇ, ਈਐਨਟੀ ਡਾਕਟਰ ਨੇ, ਜਿੰਨੇ ਵੀ ਹੈਗੇ, ਉਹ ਹੁਣ ਉਹ ਡਿਊਟੀਆਂ ਕਰ ਰਹੇ ਨੇ ਜੋ ਐਮਬੀਬੀਐਸ ਡਾਕਟਰਾਂ ਦੇ ਡਿਊਟੀ ਪ੍ਰੋਫਾਈਲ ਚ ਆਉਂਦੀਆਂ, ਜਿਵੇਂ ਪਰਚੇ ਕੱਟਣਾ, ਈਵਨਿੰਗ ਨਾਈਟ ਡਿਊਟੀ ਕਰਨਾ, ਐਮਰਜੈਂਸੀ ਡਿਊਟੀ ਕਰਨਾ, ਪੋਸਟਮਾਰਟਮ ਕਰਨਾ, ਉਹਦੇ ਕਰਕੇ ਉਹ ਓਪੀਡੀ, ਆਪਰੇਸ਼ਨ ਥੀਏਟਰ ਜਾ ਹੀ ਨਹੀਂ ਪਾਉਂਦੇ।
ਜੀ
ਮਰੀਜ਼ ਵਿਚਾਰੇ ਬਿਨਾਂ ਡਾਕਟਰ ਤੋਂ ਮਿਲੇ ਦਵਾਈ ਤੋਂ ਬਗੈਰ ਮੁੜਦੇ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਸਿਹਤ ਦੇ ਅਦਾਰੇ ਨੇ, ਉਹਨਾਂ ਵਿੱਚੋਂ ਜੋ ਮਰੀਜ਼ ਆ ਜਾਏ ਇੱਕ ਵਾਰੀ, ਜਿਹਦਾ ਉਹ ਹੱਕ ਹੈ ਕਿ ਉਹ ਡਾਕਟਰ ਨੂੰ ਮਿਲ ਕੇ ਫ੍ਰੀ ਦਵਾਈ ਲੈ ਕੇ ਜਾਏ, ਤੇ ਉਹ ਉਹ ਡਾਕਟਰ ਨੂੰ ਮਰੀਜ਼ ਨੂੰ ਜ਼ਰੂਰ ਮਿਲੇ ਉੱਥੇ।
ਅੱਛਾ, ਇਹ ਵੈਸੇ ਤੁਹਾਡਾ ਜਿਹੜਾ ਐਲਾਨ ਹੈਗਾ ਉਹ ਕੀ ਹੈ, ਉਹ ਦਰਸ਼ਕਾਂ ਨੂੰ ਦੱਸ ਦਿਓ, ਕਿਉਂਕਿ ਉਹ ਬੜਾ ਇੰਪੋਰਟੈਂਟ ਹੈ ਉਹ।
ਦੇਖੋ, ਅਸੀਂ ਵੈਸੇ ਸਰਕਾਰ ਨਾਲ ਗੱਲਬਾਤ ਸਾਡੀ ਕਾਫੀ ਦੇਰ ਚੱਲ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਇੱਥੇ ਡਾਕਟਰ ਦੀ ਭਰਤੀ ਕਰ ਨਿਯਮਿਤ ਤੌਰ ਤੇ ਕਰੋ। ਦੂਜਾ, ਜੋ ਡਾਕਟਰਾਂ ਦੀ ਜੋ ਤਰੱਕੀਆਂ ਨੇ, ਜਿਹਨੂੰ ਆਪਾਂ ਏਸੀਪੀ ਕਹਿੰਦੇ ਆ, ਸ਼ੋਰਟ ਕਰੀਅਰ ਪ੍ਰੋਗਰੈਸ਼ਨ, ਉਹ ਦੋ ਹਜ਼ਾਰ ਇੱਕੀ ਵਿੱਚ ਪਿਛਲੀ ਸਰਕਾਰ ਨੇ ਰੋਕਤਾ ਸੀਗਾ। ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਉਹਨੂੰ ਬਹਾਲ ਕਰਕੇ ਡਾਕਟਰ ਦਾ ਮਨੋਬਲ ਬਣਾਏ ਰੱਖੋ, ਉਹਨਾਂ ਦੀ ਤਰੱਕੀਆਂ ਉਹਨਾਂ ਨੂੰ ਦਿਓ, ਇਹਦੇ ਨਾਲ ਉਹ ਡਿਪਾਰਟਮੈਂਟ 'ਚ ਬਣੇ ਰਹਿਣਗੇ, ਲੋਕਾਂ ਨੂੰ ਫਾਇਦਾ ਹੋਏਗਾ ਇਸ ਗੱਲ ਦਾ। ਸਰਕਾਰੀ ਹਸਪਤਾਲ 'ਚ ਲੋਕਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਫਾਇਦਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੂਗਾ, ਸੁਵਿਧਾ ਮਿਲੂਗੀ। ਸਰਕਾਰ ਨਾਲ ਸਾਡੀ ਮੀਟਿੰਗਾਂ ਹੋ ਚੁੱਕੀਆਂ ਨੇ। ਵੈਸੇ ਤਾਂ ਇਹ ਮਾਮਲਾ ਦੋ ਸਾਲ ਤੋਂ ਅਸੀਂ ਟੇਕ ਅਪ ਕਰ ਰਹੇ ਹਾਂ, ਲਗਾਤਾਰ ਮੀਟਿੰਗ ਹੋ ਰਹੀ ਹੈ। ਖਾਸ ਤੌਰ ਤੇ ਪਿਛਲੇ ਇੱਕ ਮਹੀਨੇ ਵਿੱਚ ਚਾਰ ਪੰਜ ਮੀਟਿੰਗਾਂ ਹੋ ਗਈਆਂ ਨੇ। ਸਰਕਾਰ ਸਾਡੀ ਗੱਲ ਸੁਣ ਵੀ ਰਹੀ ਹੈ, ਡਿਸਕਸ਼ਨ ਵੀ ਚੱਲ ਰਹੀਆਂ ਨੇ, ਵਿਚਾਰ ਵਿਮਰਸ਼ ਚੱਲ ਰਿਹਾ, ਪਰ ਔਨ ਗਰਾਊਂਡ ਕੋਈ ਹਾਲ ਤੱਕ ਸਾਨੂੰ ਨਾ ਨੋਟੀਫਿਕੇਸ਼ਨ ਆਈ ਹੈ, ਨਾ ਕੋਈ ਰਿਜ਼ਲਟ ਦੇਖਣ ਨੂੰ ਮਿਲ ਰਿਹਾ।
ਹੂੰ
ਇਸ ਕਰਕੇ ਸਰਕਾਰ ਨੂੰ ਅਸੀਂ ਕਿਹਾ ਸੀਗਾ ਕਿ ਨੌਂ ਤਰੀਕ ਤੱਕ ਜੇ ਕੋਈ ਪੁਖਤਾ ਕਦਮ ਸਰਕਾਰ ਨਹੀਂ ਚੱਕਦੀ ਸਿਕਿਉਰਿਟੀ ਤੇ ਏਸੀਪੀ ਦੇ ਇਸ਼ੂ ਤੇ ਖਾਸ ਤੌਰ ਤੇ, ਤੇ ਅਸੀਂ ਅਣਮਿੱਥੇ ਸਮੇਂ ਸਮੇਂ ਦੇ ਨਾਲ ਹੜਤਾਲ ਤੇ ਚੱਲ ਚੱਲ ਜਾਵਾਂਗੇ।
ਹੂੰ ਹੂੰ
ਪਰ ਸਾਨੂੰ ਕੱਲ ਸਰਕਾਰ ਵੱਲੋਂ ਇੱਕ ਸੱਦਾ ਆਇਆ ਕਿ ਗਿਆਰਾਂ ਤਰੀਕ ਨੂੰ ਕੈਬਨਿਟ ਸਬ ਕਮੇਟੀ ਹੈਗੀ ਉੱਥੇ
ਹੂੰ ਇਹ ਵੀ ਹਰਪਾਲ ਚੀਮਾ ਕਰਦੇ ਨੇ ਭਾਈ ਜਾਨ।
ਜੀ ਜੀ ਉਹਨਾਂ ਨੇ ਸਾਨੂੰ ਬੁਲਾਇਆ ਮੀਟਿੰਗ ਲਈ, ਤੇ ਅਸੀਂ ਸਰਕਾਰ ਨੇ ਸਾਨੂੰ ਲਗਾਤਾਰ ਰਿਕੁਐਸਟ ਵੀ ਕੀਤੀ ਹੈ, ਸਾਨੂੰ ਅਸ਼ੋਰੈਂਸ ਦਿੱਤੀ ਕਿ ਤੁਸੀਂ ਇੱਕ ਵਾਰੀ ਤੁਹਾਡੀ ਤੁਹਾਡੀ ਜੋ ਕਾਲ ਹੈਗੀ ਹੈ ਉਹਨੂੰ ਕਾਲ ਨੂੰ ਥੋੜਾ ਜਿਹਾ ਮੋਡਰੇਟ ਕੀਤਾ ਜਾਏ। ਤੇ ਅਸੀਂ ਉਹਨੂੰ ਦੇਖਦੇ ਹੋਏ ਪਹਿਲੇ ਤਿੰਨ ਦਿਨ ਲਈ ਫੁੱਲ ਸਟ੍ਰਾਈਕ ਤੋਂ ਕਨਵਰਟ ਕਰਕੇ ਹਾਫ ਸਟ੍ਰਾਈਕ, ਅੱਧੀਆਂ ਓਪੀਡੀਆਂ ਅੱਧੇ ਦਿਨ ਅੱਧੇ ਟਾਈਮ ਤੇ ਓਪੀਡੀ ਬੰਦ ਰਹਿਣਗੀਆਂ।
ਅੱਛਾ, ਹਾਫ ਸਟ੍ਰਾਈਕ ਨੂੰ ਥੋੜਾ ਐਕਸਪਲੇਨ ਕਰ ਦਿਓ।
ਪਹਿਲੇ ਹਾਫ ਪਹਿਲੇ ਪਹਿਲੇ ਹਾਫ ਜੋ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀਆਂ ਬੰਦ ਰਹਿਣਗੀਆਂ, ਗਿਆਰਾਂ ਤੋਂ ਦੋ ਖੁੱਲੀ ਰਹਿਣਗੀਆਂ ਓਪੀਡੀਆਂ, ਤੇ ਉਸ ਤੋਂ ਬਾਅਦ ਮਰੀਜ਼ ਮਰੀਜ਼ ਦੇਖੇ ਜਾਣਗੇ। ਪਰ ਜੇ ਗਿਆਰਾਂ ਤਰੀਕ ਨੂੰ ਕੋਈ ਸਾਨੂੰ ਪੁਖਤਾ ਕਦਮ ਨਹੀਂ ਉਠਾਏ ਜਾਂਦੇ ਸਰਕਾਰ ਵੱਲੋਂ, ਤੇ ਅਸੀਂ ਬਾਰਾਂ ਤਰੀਕ ਤੋਂ ਜਿਹਨੂੰ ਕਹਿੰਦੇ ਨੇ ਕਿ ਇਨਡੈਫੀਨਿਟ ਸਟ੍ਰਾਈਕ, ਕੰਪਲੀਟ ਸਟ੍ਰਾਈਕ, ਪੂਰੀ ਤਰ੍ਹਾਂ ਓਪੀਡੀ ਬੰਦ ਵੀਰਵਾਰ ਤੋਂ ਬਾਰਾਂ ਤਰੀਕ ਤੋਂ ਕਰ ਦੇਵਾਂਗੇ।
ਐਮਰਜੈਂਸੀ ਸੇਵਾਵਾਂ ਜਾਰੀ ਰਹਿਣ।
ਐਮਰਜੈਂਸੀ ਫਿਲਹਾਲ ਜਾਰੀ ਰਹੇਗੀ ਤੇ ਓਪੀਡੀ ਪਰ ਮੁਕੰਮਲ ਤੌਰ ਤੇ ਬੰਦ ਹੋਏਗੀ।
ਅੱਛਾ, ਤੁਸੀਂ ਆਪਣੇ ਬਾਰੇ ਦੱਸ ਦਿਓ ਪਹਿਲਾਂ ਥੋੜਾ।
ਅ, ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ।
ਹੂੰ
ਅਸੀਂ ਅ, ਪਿਛਲੇ ਬਹੁਤ ਸ- ਲੰਮੇ ਸਮੇਂ ਤੋਂ ਅਸੀਂ ਅ, ਤਕਰੀਬਨ ਹਰੇਕ ਸਰਕਾਰ ਨੂੰ ਅਸੀਂ ਆਪਣੀ ਮੰਗ ਰੱਖਦੇ ਆਏ ਹਾਂ ਕਿ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀਆਂ ਪੋਸਟਾਂ ਦੀ ਕਾਫੀ ਕਮੀ ਹੈ। ਜਿਵੇਂ ਆਪਾਂ ਦੇਖੀਏ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਪੰਜਾਬ ਦੀ ਵਸੋਂ ਲਗਭਗ ਸਵਾ ਦੋ ਕਰੋੜ ਸੀ, ਉਸ ਵੇਲੇ ਛਿਆਲੀ ਸੌ ਪੋਸਟਾਂ ਦਾ ਕੇਡਰ ਮਤਲਬ ਸਰਕਾਰ ਵੱਲੋਂ ਨਿਯਤ ਕੀਤਾ ਗਿਆ ਸੀ। ਹੁਣ ਜਦੋਂ ਕਿ ਪੰਜਾਬ ਦੀ ਵਸੋਂ ਲਗਭਗ ਸਵਾ ਤਿੰਨ ਕਰੋੜ ਹੈ, ਤਾਂ ਕੇਡਰ ਹਲੇ ਵੀ ਉੱਨੀ ਸੌ ਇਕਾਨਵੇਂ ਵਾਲਾ ਹੀ ਮੰਨਿਆ ਜਾਂਦਾ, ਛਿਆਲੀ ਸੌ ਪੋਸਟਾਂ। ਪਰ ਅਫਸੋਸ ਦੀ ਗੱਲ ਹੈ ਕਿ ਇਹਨਾਂ ਛਿਆਲੀ ਸੌ ਪੋਸਟਾਂ ਦੇ ਉੱਤੋਂ ਪਚਵੰਜਾ ਪਰਸੈਂਟ ਐਮਬੀਬੀਐਸ ਡਾਕਟਰ ਤੇ ਲਗਭਗ ਸਤਵੰਜਾ ਪਰਸੈਂਟ ਜਿਹੜੇ ਸਪੈਸ਼ਲ ਡਾਕਟਰ ਆ, ਉਹਨਾਂ ਦੀਆਂ ਪੋਸਟਾਂ ਖਾਲੀ ਨੇ। ਤਾਂ ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਛੋਟੇ ਅਦਾਰੇ ਨੇ, ਜਿਵੇਂ ਪਿੰਡਾਂ ਦੇ ਹੁੰਦੇ ਨੇ, ਪਿੰਡਾਂ ਦੀਆਂ ਪੀਐਚਸੀਆਂ, ਐਸਡੀਐਚ ਹਸਪਤਾਲ ਜਾਂ ਸੀਐਚਸੀ ਹਸਪਤਾਲ, ਉੱਥੇ ਜਿਹੜੀਆਂ ਬੇਸਿਕ ਐਮਰਜੈਂਸੀ ਸਰਵਿਸਿਜ਼ ਨੇ, ਉਹ ਨਹੀਂ ਮਿਲ ਪਾਉਂਦੀਆਂ, ਕਿਉਂਕਿ ਐਮਬੀਬੀਐਸ ਡਾਕਟਰ ਨਹੀਂ ਹੈਗੇ। ਐਮਬੀਬੀਐਸ ਡਾਕਟਰਾਂ ਨੂੰ ਪੀਜੀ ਕਰਦੇ ਨੇ ਉਹ, ਕਿਉਂਕਿ ਹਰ ਸਾਲ ਉਹ ਐਮਡੀ ਕਰਨ ਲਈ ਚਲੇ ਜਾਂਦੇ ਨੇ, ਕੁਝ ਰਿਜ਼ਾਈਨ ਕਰ ਦਿੰਦੇ ਨੇ। ਇਸ ਕਰਕੇ ਉਹਨਾਂ ਦੀ ਲਗਾਤਾਰ ਘਾਟਾ ਪੈਂਦਾ ਰਹਿੰਦਾ ਜਿਹੜਾ ਕੇਡਰ ਨੂੰ।
ਜੀ।
ਤੇ ਦੂਜੇ ਪਾਸ ਦੂਜੇ ਬੰਨੇ ਜਦੋਂ ਆਪਾਂ ਜ਼ਿਲ੍ਹਾ ਲੈਵਲ ਤੇ ਜਾਂਦਾ ਮਰੀਜ਼, ਤਾਂ ਜ਼ਿਲ੍ਹਾ ਲੈਵਲ ਦੇ ਉੱਤੇ ਜਿਹੜੇ ਸਪੈਸ਼ਲ ਡਾਕਟਰ ਨੇ, ਉਹ ਬੇਸਿਕ ਐਮਰਜੈਂਸੀ ਸਰਵਿਸਿਜ਼ ਨਾਲ ਜੁੜੇ ਹੋਏ ਨੇ, ਕਿਉਂਕਿ ਉਹ ਤਾਂ ਦੇਣੀਆਂ ਹੀ ਪੈਂਦੀਆਂ ਨੇ।
ਹੂੰ ਹੂੰ ਜੀ।
ਤਾਂ ਜਿਹੜਾ ਉਹਨਾਂ ਦਾ ਆਪਣਾ ਮਹਾਰਤ ਮਹਾਰਤ ਜਿਹੜੀ ਹਾਸਲ ਹੈ, ਕਿਸੇ ਨੂੰ ਹੱਡੀਆਂ ਦੀ, ਕਿਸੇ ਨੂੰ ਅੱਖ, ਕੰਨ, ਨੱਕ, ਕੰਨ, ਗਲੇ ਦੀ, ਕੁਛ ਹੋਰ, ਜੀ ਜੀ ਉਹ ਸਰਵਿਸਿਜ਼ ਨਹੀਂ ਦੇ ਪਾਉਂਦੇ, ਜਿਹਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਤਾਂ ਵੱਧਦੀ ਹੈ।
ਸਪੈਸ਼ਲਿਸਟ ਡਾਕਟਰ ਵਾਕਈ।
ਇਹ ਖੱਜਲ ਖੁਆਰੀ ਤਾਂ ਹਟੂਗੀ ਜੇ ਸਰਕਾਰ ਇਸ ਗੱਲ ਲਈ ਸੰਜੀਦਾ ਹੋਵੇ, ਹਰ ਇੱਕ ਸਰਕਾਰੀ ਵੀ ਜਿੰਨੇ ਕੁ ਕੇਡਰ ਨੂੰ ਡੈਫੀਸ਼ੀਐਂਟ ਹੁੰਦਾ ਹਰ ਸਾਲ, ਜਿਵੇਂ ਕਿ ਐਮਡੀ 'ਚ ਜਾਣ ਵੇਲੇ ਐਮਬੀਬੀਐਸ, ਜਿੰਨੇ ਐਮਬੀਬੀਐਸ ਡਾਕਟਰ ਚਲੇ ਗਏ, ਲਗਭਗ ਸੱਠ ਸੱਤਰ ਡਾਕਟਰ ਐਮਬੀਬੀਐਸ ਚਲੇ ਤੋਂ ਐਮਡੀ ਕਰਨ ਚਲੇ ਜਾਂਦੇ ਆ ਹਰ ਸਾਲ, ਤੇ ਪੰਜ ਦਸ ਕੋਈ ਰਿਜ਼ਾਈਨ ਕਰ ਗਏ, ਉਹ ਘਾਟੇ ਨੂੰ ਲਗਾਤਾਰ ਪੂਰਤ ਕਰਨ ਵਾਸਤੇ ਹਰ ਸਾਲ ਸਰਕਾਰ ਨੂੰ ਲਗਭਗ ਨਿਯਮਿਤ ਤੌਰ ਤੇ ਭਰਤੀ ਕਰਨੀ ਚਾਹੀਦੀ ਹੈ, ਤਾਂ ਕਿ ਕੇਡਰ ਬਣਿਆ ਰਹੇ। ਨਾਲੇ ਇਸ ਕੇਡਰ ਦੀ ਰਿਵੀਜ਼ਨ ਕਰਕੇ, ਕਿਉਂਕਿ ਵਸੋਂ ਦੇ ਹਿਸਾਬ ਨਾਲ ਪੁਰਾਣੇ ਹਸਪਤਾਲ ਉਨੇ ਹੀ ਨੇ, ਅੱਗੇ ਪੰਜਾਹ ਪੰਜਾਹ ਬੈੱਡਡ ਸੀਗੇ, ਹੁਣ ਉਹੀ ਹਸਪਤਾਲ ਸੇਮ ਹੀ ਦੋ ਸੌ, ਤਿੰਨ ਸੌ, ਚਾਰ ਸੌ ਬੈੱਡਡ ਹੋ ਚੁੱਕੇ ਆ।
ਅੱਛਾ।
ਡਾਕਟਰਾਂ ਦੀਆਂ ਪੋਸਟਾਂ ਓਨੀਆਂ ਨੇ ਜਿਹੜੀਆਂ ਕਿ ਹਲੇ ਵੀ ਖਾਲੀ ਨੇ। ਤਾਂ ਇਹ ਨਿਯਮਿਤ ਤੌਰ ਤੇ ਸਿਹਤ ਸਿਸਟਮ ਨੂੰ ਬਚਾਉਣ ਵਾਸਤੇ ਇਹ ਭਰਤੀ ਜ਼ਰੂਰੀ ਹੈ।
ਅੱਛਾ, ਇਹੀ ਕਾਰਨ ਹੈ ਕਿ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ, ਫਿਰ ਉਹਦੇ ਤੇ ਸਹੀ ਤਰੀਕੇ ਨਾਲ ਡਾਕਟਰਸ ਨੂੰ ਵੀ ਪੇਸ਼ੈਂਟ ਨੂੰ ਦੇਖਣਾ ਔਖਾ ਹੋ ਜਾਂਦਾ। ਆਪਣੇ ਬਾਰੇ ਦੱਸ ਦਿਓ।
ਅਹ ਮੇਰਾ ਨਾਮ ਡਾਕਟਰ ਸਿਮਰਨਜੀਤ ਸਿੰਘ ਹੈ ਜੀ, ਮੈਂ ਜਨਰਲ ਸਕੱਤਰ ਹਾਂ ਜੀ ਆਰਗੇਨਾਈਜੇਸ਼ਨ ਦਾ ਐਕਟਿੰਗ।
ਹੂੰ ਹੂੰ
ਤੇ <clears throat> ਜਿਹੜੀ ਲੰਬੀਆਂ ਕਤਾਰਾਂ ਵਾਲੀ ਆਪਾਂ ਗੱਲ ਕਰਦੇ ਹਾਂ, ਉਹਦੇ 'ਚ ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਵੀ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਤਕਰੀਬਨ ਬਾਰਾਂ ਸਾਲਾਂ 'ਚ ਨੌ ਵਾਰ ਮੈਡੀਕਲ ਅਫਸਰ ਭਰਤੀ ਕੀਤੇ ਗਏ ਸੀ।
ਹੂੰ ਜੀ।
ਕਦੇ ਦੋ ਸੌ, ਕਦੇ ਤਿੰਨ ਸੌ, ਕਦੇ ਚਾਰ ਸੌ, ਅੰਦਾਜ਼ਨ ਇੰਨੇ ਮੈਡੀਕਲ ਅਫਸਰ ਭਰਤੀ ਕੀਤੇ ਜਾਂਦੇ। ਹੁਣ ਬੰਦੇ ਰਿਟਾਇਰ ਹੁੰਦੇ ਨੇ, ਬੰਦੇ ਪੋਸਟ ਗ੍ਰੈਜੂਏਸ਼ਨ ਕਰਨ ਜਾਂਦੇ ਨੇ, ਕੁਝ ਲੋਕੀ ਪੰਜ ਸੱਤ ਸਾਲ ਸਰਕਾਰੀ ਨੌਕਰੀ ਕਰਕੇ ਪ੍ਰਾਈਵੇਟ ਸਰਵਿਸ। ਤਾਂ ਤਕਰੀਬਨ ਜਿੰਨੇ ਲੋਕ ਛੱਡਦੇ ਸੀ ਨੌਕਰੀ ਨੂੰ, ਉਨੇ ਹੀ ਨਵੇਂ ਆ ਜਾਂਦੇ ਸੀ। ਹੁਣ ਕੀ ਹੋਇਆ ਵੀ ਕਰੋਨਾ ਕਾਲ ਦੀ ਜਿਹੜੀ ਵੀਹ ਇੱਕੀ ਦੀ ਅਖੀਰਲੀ ਭਰਤੀ ਸੀ, ਉਹਨੂੰ ਚੌਥਾ ਸਾਲ ਚੜ੍ਹ ਚੁੱਕਿਆ, ਐਮਬੀਬੀਐਸ ਡਾਕਟਰ ਦੀ ਭਰਤੀ ਨਹੀਂ ਕੀਤੀ ਗਈ।
ਹੂੰ ਅੱਛਾ,
ਉਹ ਚਾਰ ਸਾਲਾਂ 'ਚ ਸਰਕਾਰੀ ਡਾਕਟਰ ਵੀ ਪੋਸਟ ਗ੍ਰੈਜੂਏਸ਼ਨ ਕਰਨ ਗਏ, ਉਮਰ ਦੇ ਤਕਾਜ਼ੇ ਨਾਲ ਜਿਹੜੇ ਅਠਵੰਜਾ ਸਾਲ ਦੇ ਹੋ ਗਏ ਉਹ ਰਿਟਾਇਰ ਵੀ ਹੋਏ, ਤੇ ਬੜੇ ਲੋਕੀ ਸਰਕਾਰੀ ਨੌਕਰੀ ਛੱਡ ਕੇ ਪ੍ਰਾਈਵੇਟ ਸੈਕਟਰ ਰਿਜ਼ਾਈਨ।
ਛੱਡ ਕੇ ਰਜ਼ਾਈ ਵੀ ਪਾਇਆ ਪਿੱਛੇ ਜਾ।
ਜਿਵੇਂ ਬਠਿੰਡੇ ਤਾਂ ਅੱਠ ਡਾਕਟਰ ਇਕੱਠੇ ਵਿਦਇਨ ਵਨ ਮੰਥ ਰਿਜ਼ਾਈਨ ਕਰ ਗਿਆ, ਕਿਉਂਕਿ ਆਹੀ ਵਰਕਲੋਡ ਵਧੀ ਜਾਂਦਾ।
ਹੂੰ
ਹੁਣ ਉਹ ਛਿਆਲੀ ਸੌ ਬੰਦੇ ਦਾ ਕੰਮ ਹੀ ਕਰਨਾ ਹੈ, ਟੀਚੇ ਉਸ ਹਿਸਾਬ ਨਾਲ ਹੀ ਲਿਖੇ ਗਏ ਆ, ਸਰਕਾਰੀ ਕੰਮ ਓਨਾ ਹੀ ਹੈ।
ਜੀ। ਹੂੰ
ਜੇ ਉਹ ਅੱਗੇ ਚੌਂਤੀ ਪੈਂਤੀ ਸੌ ਬੰਦੇ ਕਰਦੇ ਸੀ, ਹੁਣ ਉਹ ਬਾਈ ਸੌ, ਇੱਕੀ ਸੌ, ਦੋ ਹਜ਼ਾਰ ਬੰਦੇ ਵੀ ਕਰਦੇ, ਤਾਂ ਦਿਨ ਬ ਦਿਨ ਘਟੀ ਜਾ ਰਿਹਾ ਤੇ ਵਰਕਲੋਡ ਦਾ ਪ੍ਰੈਸ਼ਰ ਵਧੀ ਜਾ ਰਿਹਾ। ਤੇ ਉਹੀ ਜੋ ਡਾਕਟਰ ਸਾਹਿਬ ਨੇ ਦੱਸਿਆ ਵੀ ਮਾਹਰ ਡਾਕਟਰ ਆਪਣਾ ਜਿਹੜਾ ਜ਼ਰੂਰੀ ਕੰਮ ਹੈ ਉਹ ਕਰ। ਇਹਦੇ ਨਾਲ ਹੀ ਦੂਜੀ ਗੱਲ ਹੈ ਜੀ ਜਿਹੜੀ ਸੁਰੱਖਿਆ ਦੀ, ਮਤਲਬ ਸੁਰੱਖਿਆ ਦਾ ਮੁੱਦਾ ਤਕਰੀਬਨ ਪਿਛਲੇ ਦੋ ਦਹਾਕਿਆਂ ਤੋਂ ਜਦ ਤੋਂ ਨਿੱਜੀਕਰਨ ਵਧਿਆ ਤੇ ਸਿਹਤ ਸੁਵਿਧਾਵਾਂ ਲਈ ਲੋਕਾਂ ਦਾ ਖਰਚਾ ਵਧਿਆ, ਉਦੋਂ ਤੋਂ ਇਹ ਸੁਰੱਖਿਆ ਦਾ ਮੁੱਦਾ ਵੀ ਓਡਾ ਹੀ ਵੱਡਾ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਸਮਾਜ 'ਚ ਇੱਕ ਰੋਸ਼ ਹੁੰਦਾ, ਲੋਕ ਇਹ ਸੋਚਦੇ ਨੇ ਕਿ ਸਿਹਤ ਸੁਵਿਧਾਵਾਂ ਸਾਨੂੰ ਮੁਫਤ ਮਿਲਣੀਆਂ ਚਾਹੀਦੀਆਂ ਲੋਕ ਸਰਕਾਰੀ ਹਸਪਤਾਲ 'ਚ।
ਹੂੰ
ਅੱਛਾ, ਦੂਜੀ ਗੱਲ ਇਹ ਵੀ ਸਮਝਣ ਵਾਲੀ ਹੈ ਕਿ ਪੰਜਾਹ ਪਰਸੈਂਟ ਤੋਂ ਵੱਧ ਮਰੀਜ਼ ਵੀ ਮਹਿਲਾਵਾਂ ਨੇ, ਪੰਜਾਹ ਪਰਸੈਂਟ ਤੋਂ ਵੱਧ ਸਿਹਤ ਕਰਮੀ ਵੀ ਮਹਿਲਾਵਾਂ ਨੇ, ਡਾਕਟਰ ਪੰਜਾਹ ਤੋਂ ਸੱਠ ਪਰਸੈਂਟ ਮਹਿਲਾਵਾਂ ਨੇ, ਨਰਸਿੰਗ ਕੇਡਰ ਤਾਂ ਨੱਬੇ ਪਰਸੈਂਟ ਦੇ ਤਕਰੀਬਨ ਸਟਾਫ ਮਹਿਲਾ। ਜੇ ਜੇ ਉਹਨਾਂ ਦੀ ਸੇਫਟੀ ਸਿਕਿਉਰਿਟੀ ਨਹੀਂ ਹੋਊਗੀ, ਇਹ ਸਰਕਾਰ ਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਹੈ, ਸ਼ਰਾਬ ਪੀਂਦਾ ਹੈ, ਜੇ ਉਹਦਾ ਕੋਈ ਵੀ ਐਕਸੀਡੈਂਟ ਹੁੰਦਾ, ਉਹਨੂੰ ਸਰਕਾਰੀ ਐਂਬੂਲੈਂਸ ਸਰਕਾਰੀ ਹਸਪਤਾਲ 'ਚ ਹੀ ਲੈ ਜਾਂਦੀ ਹੈ, ਉਹ ਕਿਤੇ ਪ੍ਰਾਈਵੇਟ ਨਹੀਂ ਲੈ ਜਾਂਦੀ।
ਉਹਨਾਂ ਦੀ ਸੇਫਟੀ ਸਿਕਿਉਰਿਟੀ ਜ਼ਰੂਰੀ ਹੈ।
ਜੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਕੋਈ ਪੁਲਿਸ ਗਲਤ ਕਾਰਵਾਈ ਕਰਦੀ ਫੜਦੀ ਹੈ, ਤਾਂ ਵੀ ਉਹਦਾ ਮੁਲਾਜ਼ਮ ਸਰਕਾਰੀ ਹਸਪਤਾਲ 'ਚ ਹੁੰਦਾ। ਜੇ ਜੇਲ੍ਹ ਦੇ ਕਿਸੇ ਕੈਦੀ ਨੂੰ ਕੋਈ ਬਿਮਾਰੀ ਹੁੰਦੀ ਹੈ, ਤਾਂ ਵੀ ਉਹ ਸਰਕਾਰੀ ਹਸਪਤਾਲ ਦਾਖਲ ਹੁੰਦਾ।
ਕੋਈ ਆਰੋਪੀ ਫੜਿਆ ਜਾਂਦਾ ਤਾਂ ਕ੍ਰਿਮੀਨਲ ਫੜਿਆ, ਉਹਦਾ ਮੈਡੀਕਲ ਵੀ ਉੱਥੇ ਕਰਾਇਆ ਜਾਂਦਾ।
ਤੇ ਹਾਂ, ਮਤਲਬ ਤੇ ਮਤਲਬ ਥੋੜ ਥੋੜੇ ਥੋੜੇ ਬਹੁਤ ਸਰਕਾਰ ਨੂੰ ਸਮਝਣ ਦੀ ਲੋੜ ਹੈ ਕਿ ਰਾਤ ਨੂੰ ਨਸ਼ੇ ਦੀ ਹਾਲਤ 'ਚ, ਸ਼ਰਾਬ ਪੀਤੀ ਦੀ ਹਾਲਤ 'ਚ ਲੋਕ ਆਮ ਹੀ ਸਰਕਾਰੀ ਹਸਪਤਾਲਾਂ ਦੀ ਐਮਰਜੈਂਸੀ 'ਚ ਆਉਂਦੇ ਨੇ, ਤੇ ਬਹੁਤ ਸਾਰੇ ਲੋਕ ਕਿਉਂਕਿ ਡਾਕਟਰ ਹੈ ਨਹੀਂ, ਪੈਰੀਫਰੀ ਫੀਲਡ 'ਚ ਹੈ ਨਹੀਂ, ਉੱਥੋਂ ਸਤਾਏ ਹੋਏ ਵੀ ਇੱਥੇ ਆਉਂਦੇ ਆ, ਜਿਨ੍ਹਾਂ ਨੂੰ ਗੁੱਸਾ ਚੜਿਆ।
ਹੂੰ
ਸਿਕਿਉਰਿਟੀ ਦੇ ਨਾਲ ਸਿਰਫ ਕੱਲਾ ਡਾਕਟਰਾਂ ਦਾ ਨਹੀਂ ਫਾਇਦਾ ਹੁੰਦਾ, ਮਰੀਜ਼ਾਂ ਦਾ ਵੀ ਫਾਇਦਾ ਹੁੰਦਾ। ਹੁਣ ਸਮਝੋ ਇੱਕ ਜਣੇਪਾ ਕਰਕੇ ਮਹਿਲਾ ਦਾਖਲ ਹੁੰਦੀ ਹੈ ਸਾਡੇ ਸਰਕਾਰੀ ਹਸਪਤਾਲ, ਉਹ ਰਾਤ ਨੂੰ ਉਹਨੂੰ ਇੱਕ ਮੇਲ ਅਟੈਂਡੈਂਟ ਆਪਣੇ ਨਾਲ ਰੱਖਣਾ ਹੀ ਪੈਂਦਾ, ਕਿਉਂਕਿ ਜਗ੍ਹਾਵਾਂ ਇਹ ਸਰਕਾਰੀ ਹਸਪਤਾਲ ਹੁਣ ਮਰੀਜ਼ਾਂ ਲਈ ਵੀ ਸੁਰੱਖਿਅਤ ਨਹੀਂ ਹੈ।
ਜੀ
ਕਦੇ ਵੀ ਚੋਰੀ ਹੋ ਜਾਂਦੀ ਹੈ, ਮੋਬਾਈਲ ਫੋਨ ਸਨੈਚਿੰਗਾਂ ਹੁੰਦੀਆਂ, ਸਮਾਨ ਚੱਕਿਆ ਜਾਂਦਾ ਜੀ। ਈਵਨ ਜਿਹੜੀ ਫੀਮੇਲ ਪੇਸ਼ੈਂਟਸ ਤੱਕ ਨਾਲ ਬਾਹਰੋਂ ਲੋਕਾਂ ਨੇ ਆ ਕੇ, ਖਾਸ ਕਰ ਭੀੜ ਭੜੱਕੇ ਦੇ ਇਲਾਕਿਆਂ 'ਚ ਸਰਕਾਰੀ ਹਸਪਤਾਲਾਂ ਸੈਕਸ਼ੂਅਲ ਅਸੌਲਟ ਤੱਕ ਦੀ ਇਨਸੀਡੈਂਸਸ ਸਾਡੇ ਕੋਲ ਡਾਕੂਮੈਂਟਡ।
ਠੀਕ ਹੈ।
ਤੇ ਜੇ ਪੁਖਤਾ ਸਿਕਿਉਰਿਟੀ ਹੋਊਗੀ, ਜੇ ਸਿਕਿਉਰਿਟੀ ਗਾਰਡ ਖੜੇ ਹੋਣਗੇ, ਕੈਮਰੇ ਲੱਗੇ ਹੋਣਗੇ, ਲਾਈਟਾਂ ਪ੍ਰੋਪਰ ਲੱਗੀਆਂ ਹੋਣਗੀਆਂ, ਤਾਂ ਇਹ ਜਿਹੜੇ ਇੱਕ ਮਰੀਜ਼ ਦੇ ਨਾਲ ਵੀ ਚਾਰ ਲੋਕਾਂ ਨੂੰ ਸਿਰਫ ਉਹਨੂੰ ਸੁਰੱਖਿਆ ਦੇਣ ਲਈ ਰਹਿਣਾ ਪੈਂਦਾ ਰਾਤ ਬਰਾਤੇ, ਉਹ ਵੀ ਚੀਜ਼ ਦਾ ਹੱਲ ਹੋਊਗਾ।
ਹੂੰ
ਡਾਕਟਰਾਂ ਨੂੰ ਤਾਂ ਇਹ ਹੱਲ ਮਿਲੂਗਾ ਹੀ ਮਿਲੂਗਾ ਕਿ ਉਹ ਬੇਝਿਜਕ ਹੋ ਕੇ ਮਰੀਜ਼ ਦਾ ਪ੍ਰੋਪਰ ਇਲਾਜ ਕਰਨਗੇ। ਹੁਣ ਸਮਝੋ ਕਿਸੇ ਨੇ ਸ਼ਰਾਬ ਪੀ ਕੇ ਕਿਸੇ ਦੀ ਮੋਟਰਸਾਈਕਲ ਹੀ ਮਾਰ, ਇਲਾਜ ਤਾਂ ਉਹਦਾ ਕਰਨਾ ਹੈ, ਪਰ ਉਹ ਗੁੱਸੇ 'ਚ ਵੀ ਹੈ, ਕ੍ਰੋਧ 'ਚ ਵੀ ਹੈ। ਜੇ ਦੋ ਸਿਕਿਉਰਿਟੀ ਗਾਰਡ ਖੜੇ ਹੋਣਗੇ ਤਾਂ ਉਹ ਪਿਆਰ ਨਾਲ ਆਪਣਾ ਇਲਾਜ ਕਰਾ ਲੈਂਦਾ ਹੈ। ਜੇ ਉਹ ਇਕੱਲੀ ਇੱਕ ਮਹਿਲਾ ਡਾਕਟਰ ਤੇ ਇੱਕ ਨਰਸ ਨੂੰ ਡਿਊਟੀ ਤੇ ਪਾਉਂਦਾ ਹੈ, ਤੇ ਉਹ ਕ੍ਰੋਧਿਤ ਹੋ ਕੇ ਉਲਟਾ ਉਹਨਾਂ ਤੇ ਹਮਲਾ ਕਰਨ ਤੱਕ ਜਾਂਦਾ ਹੈ। ਇਹ ਸਰਕਾਰ ਨੂੰ ਸਮਝਣਾ ਪਊ ਕਿ
ਧੰਨਵਾਦ ਜੀ, ਧੰਨਵਾਦ ਫਰੀਦ ਸਾਹਿਬ, ਧੰਨਵਾਦ ਜੀ ਤੁਹਾਡਾ ਬਹੁਤ।
Thank you ਜੀ, thank you.
ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ OPD ਬੰਦ ਹੋਣ ਦੇ ਕਰਕੇ ਹਾਲਾਂਕਿ ਮਰੀਜ਼ਾਂ ਨੂੰ ਥੋੜੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ, ਲੇਕਿਨ ਐਸੋਸੀਏਸ਼ਨ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਸਰਕਾਰ ਅਗਰ ਮੰਗਾਂ ਮੰਨਦੀ ਹੈ ਤਾਂ ਉਹ ਕੰਪਲੀਟਲੀ OPD ਜਿਹੜੀ ਹੈਗੀ ਚਲਾਉਣਗੇ, ਨਹੀਂ ਤਾਂ ਅਣਮਿੱਥੇ ਸਮੇਂ ਦੇ ਲਈ ਜਿਹੜੀ ਹੈਗੀ ਆ Strike ਹੈਗੀ ਆ ਉਹ ਕਰ ਦਿੱਤੀ ਜਾਏਗੀ। ਕੈਮਰਾਮੈਨ ਜੱਗੀ ਦੇ ਨਾਲ ਰਵਿੰਦਰ ਮੀਤ, PTC News, Mohali.